ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਵੀਰੇ ਲੋਕਲ ਵੀਡੀਓ ਆ, ਤੁਸੀਂ ਲੋਕਲ ਵੀਡੀਓ ਦੀ ਮੰਗ ਕਰਦੇ ਹੁੰਦੇ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਪਲੂਣ ਝੋਟੀ ਹੈਗੀ, ਵੱਡੇ ਕੱਦ ਕਾਠ ਵਾਲੀ ਪਲੂਣ ਝੋਟੀ ਆ, ਮੋਹਰਾ ਨਸਲ ਦੀ ਆ। ਮਗਰ ਕੱਟਾ ਆ ਗਿਆ ਬਾਈ ਇਹਦੇ।
ਕੱਟਾ ਜੀ।
ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਪਿੰਡ ਸਲਾਬਤਪੁਰਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ। ਆ ਜਾ ਵੀਰੇ ਨੇੜੇ ਮਾੜਾ ਜਿਹਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਵਧੀਆ ਜੀ।
ਵੀਰੇ ਜਿਹੜੀ ਪਿੰਡ ਬੋਲ ਪਹਿਲਾਂ ਤਾਂ ਆਪਦਾ।
ਮੇਰਾ ਪਿੰਡ ਜੀ ਸਲਾਬਤਪੁਰਾ ਤੇ ਰਾਮਪੁਰਾ ਫੂਲ ਦੇ ਆਪਣਾ ਤਹਿਸੀਲ ਪੈਂਦੀ ਹੈ ਜੀ।
ਹਾਂਜੀ, ਠੀਕ ਹੈ ਵੀਰੇ।
ਹਾਂਜੀ।
ਤੇ ਨੰਬਰ ਆਪਣਾ ਜੀ?
ਨੰਬਰ ਅਠਾਨਵੇਂ ਸੱਤ ਸੌ ਇੱਕੀ ਜੀ, ਪੰਦਰਾਂ ਚਾਰ ਸੌ ਤਿੰਨ ਜੀ।
ਹਾਂਜੀ, ਠੀਕ ਹੈ ਵੀਰੇ। ਜਿਹੜੀ ਆਪਾਂ ਝੋਟੀ ਤੇਰੀ ਦੇਖੀ ਜਾਂਦੇ ਹੈਗੇ, ਕਿਹੜਾ ਸੂਆ ਸੂਈ ਹੈਗੀ?
ਹਾਂਜੀ। ਇਹ ਪਹਿਲਾ ਸੂਆ ਸੂਈ ਹੈ ਜੀ।
ਠੀਕ ਹੈ ਵੀਰੇ। ਤੇ ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਚਾਰ ਪੰਜ ਦਿਨ ਹੋ ਗਏ ਬਾਈ ਜੀ।
ਮਗਰ ਕੀ ਆ ਗਿਆ ਮਿਲਕ ਕਾਫੇ ਤੇ ਕਿ ਬੱਚਾ ਕਿ ਮਿਲਕ ਆਪ ਕੱਟਾ?
ਬੱਚਾ ਇਹਦੇ ਕੱਟਾ ਜੀ। ਹਾਂਜੀ।
ਠੀਕ ਹੈ ਵੀਰੇ। ਤੇ ਦੁੱਧ ਹੁਣ ਕਿੰਨਾ ਰੈਡੀ ਆ ਇਹ ਥੱਲੇ?
ਦੁੱਧ ਬਾਈ ਜੀ ਹੁਣ ਸਾਢੇ ਅੱਠ ਨੌ ਦੇ ਨੇੜੇ ਆ, ਸਾਢੇ ਅੱਠ ਕਿਲੋ ਆ ਜੀ।
ਦੇ ਦੂਗੀ ਗਿਆਰਾਂ ਬਾਰਾਂ ਕਿਲੋ? ਬਾਰਾਂ ਕਿਲੋ।
ਦੁੱਧ ਇਹਦੀ ਮਾਂ ਥੱਲੇ ਸਾਢੇ ਤੇਰਾਂ ਲੀਟਰ ਸੀ ਪਹਿਲੇ ਸੂਏ ਬਾਈ ਜੀ।
ਠੀਕ ਆ ਵੀਰੇ।
ਹਾਂਜੀ, ਘਰ ਦੀ ਕੱਟੀ ਆ ਜੀ ਆਪਣੇ।
ਤੇ ਆਹ ਦੇਖੋ ਵੀਰੇ, ਸਿੰਗ ਸੁੰਗ ਕੋਕਾ ਹੀ ਆ ਤੇ ਅੰਤ ਹੀ ਕੋਈ ਨਹੀਂ ਝੋਟੀ ਦਾ, ਇੰਨੀ ਵਧੀਆ ਥੋੜੀ ਜਿਹੀ, ਕਿਉਂਕਿ ਬਾਈਆਂ ਦੇ ਕੋਈ ਘਰੇ ਨਹੀਂ ਆਉਂਦਾ, ਡਰਦੀ ਜ਼ਰੂਰ ਆ। ਆ ਗਿਆ ਥਣ ਥੁਣ ਮੁੱਠੀ ਵਾਲਾ ਹੈਗਾ ਪੂਰਾ ਤੇ ਕੱਦ ਘਾਟ ਪੂਰਾ ਫੁੱਲ ਹੈਗਾ। ਇੱਕ ਨੰਬਰ ਝੋਟੀ ਆ, ਬਸ ਦੇਖਦੇ ਹੀ ਭੁੱਖ ਲੈਂਦੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਲੋਕਲ ਵੀਡੀਓ ਹੈਗੀ ਘਰ ਦੀ। ਤੇ ਵੀਰੇ ਇਹਨੂੰ ਤੋਰ ਮਾੜਾ ਜਿਹਾ ਕੱਢ ਕੇ ਦਿਖਾਈਏ। ਪੂਰੀ ਚੰਗੀ ਆ, ਇੱਕ ਨੰਬਰ। ਦੂਰ ਤੋਂ ਦਿਖਾ ਦਿੰਦਾ ਮੈਂ ਤੁਹਾਨੂੰ। ਆਹ ਦੇਖੋ ਜੀ, ਥਣ ਥਣ ਲੇਵਾ ਇੱਕ ਨੰਬਰ। ਧਾਰਾਂ ਧੂਰਾਂ ਮਾਰ ਦਿਆਂਗੇ, ਤੁਹਾਨੂੰ ਦਿਖਾ ਦਿਆਂਗੇ। ਆਹ ਦੇਖੋ ਜੀ, ਕੋਈ ਨਹੀਂ ਕੋਈ ਨਹੀਂ। ਆਹ ਲਓ ਜੀ, ਪੂਰੀ ਚੰਗੀ ਝੋਟੀ ਆ।
ਉਹ ਬਸ ਬਸ ਬਸ।
ਮੈਂ ਨੇੜ ਤੋਂ ਕੋਸ਼ਿਸ਼ ਕਰੂੰ ਤੁਹਾਨੂੰ ਦਿਖਾਉਣ ਦੀ। ਲਿਆ ਵੀਰੇ ਮੋੜ ਲਿਆ।
ਆ ਜੀ।
ਸੋਹਣੀ ਸੁਨੱਖੀ ਦਾ ਤਾਂ ਅੰਤ ਹੀ ਕੋਈ ਨਹੀਂ ਵੀਰੇ, ਇੱਕ ਨੰਬਰ ਆ। ਆਹ ਦੇਖੋ ਜੀ, ਥੱਲੇ ਤੋਂ ਦੇਖੋ।
ਕੱਟੇ ਦਾ ਬਾਹਲਾ ਕਰਦੀ ਤਾਂ ਹੀ ਭੱਜਦੀ ਆ।
ਠੀਕ ਹੈ ਜੀ, ਪੂਰਾ ਕੰਪੈਕਟ ਆਰਡਰ ਆ, ਕੋਈ ਟੁੱਟਮਾ ਨਹੀਂ, ਇੱਕ ਨੰਬਰ ਹੈਗਾ। ਤੇ ਡਿਮਾਂਡ ਵੀਰੇ ਇਹਦਾ ਮੁੱਲ
ਮੁੱਲ ਬਾਈ ਜੀ ਫੋਨ ਤੇ ਹੀ ਕਰਾਂਗੇ ਜੀ, ਜਮਾ ਜਾਇਜ਼ ਹੋਊਗਾ ਜੀ, ਪੜਾਕੇ ਹੀ ਪੈਣਗੇ ਜੀ।
ਕਰਾਂਗੇ ਜਮਾ ਜਾਇਜ਼? ਠੀਕ ਆ, ਬਸ ਠੀਕ ਆ। ਤੇ ਹਾਈਐਸਟ ਦੁੱਧ ਜਾਣੀ ਕੱਢ ਦੂਗੀ ਇਹ ਬਾਰਾਂ ਕਿਲੋ ਐਤਕੀ ਪਹਿਲੀ ਵਾਰ, ਕਿ ਬਾਰਾਂ ਤੋਂ ਵੀ ਵੱਧ ਕੱਢੂ ਵੀਰੇ?
ਬਾਈ ਜੀ ਮੇਰਾ ਤਾਂ ਮਨ ਐ ਕਹਿੰਦਾ ਬਈ ਇਹਦੀ ਮਾਂ ਜਿੰਨਾ ਕੱਢਣਾ ਚਾਹੀਦਾ ਜੀ।
ਠੀਕ ਆ ਵੀਰੇ।
ਹਾਂਜੀ।
ਚੰਗੇ ਜੇ ਇਹੀ ਝੋਟੀ ਹਰਿਆਣੇ 'ਚ ਖੜੀ ਹੋਵੇ, ਮੁੱਲ ਇਹਦਾ ਹੋਰ ਹੋਊ। ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਕਰਾਂਗੇ, ਕਰਾਂਗੇ ਫੋਨ ਤੇ। ਛੱਡ ਵੀਰੇ ਬੱਚਾ, ਕਰਾਈ ਅੱਗੇ ਦੀਆਂ ਧਾਰਾਂ ਧੂਰਾਂ ਚੈੱਕ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ ਤੇ ਪਸਮਾ ਹੋ ਲੈਣ ਦਿਓ। ਬੱਚਾ ਆਪਾਂ ਬੰਨ ਰਹੇ ਹਾਂ, ਪਸਮੇ ਝੋਟੀ।
ਧਾਰਾਂ ਮਾਰਦੇ ਨੇ
ਆਹ ਦੇਖੋ ਧਾਰਾਂ ਧੂਰਾਂ ਇੱਕ ਨੰਬਰ। ਪਸਮਾ ਦੇਖੋ, ਚਾਰੇ ਥਣਾਂ ਦਾ ਨਿਖੜਵਾ ਪੂਰਾ ਗੈਪ ਤੇ ਇੱਕ ਨੰਬਰ। ਥੋੜੀ ਡਰਦੀ ਆ ਕੈਮਰੇ ਤੋਂ ਵੀਰੇ, ਤੇ ਊਂ ਕੋਈ ਚੱਕਰ ਨਹੀਂ। ਆਹ ਦੇਖੋ ਜੀ,
ਚੱਜ ਨਾਲ ਮਾਰ।
ਆਹ ਫੇਸ ਕੁਆਲਿਟੀ ਕਰ ਲਓ ਚੈੱਕ, ਇੱਕ ਨੰਬਰ ਝੋਟੀ ਆ। ਦੂਜਾ ਜੋ ਹੀ ਮਾਰ ਦਿਓ ਜੀ।
ਕਰੀ ਚਲੋ ਜੀ, ਇੱਕ ਨੰਬਰ ਝੋਟੀ ਹੈਗੀ ਪੂਰੀ ਵਧੀਆ ਆ। ਫੇਸ ਕੁਆਲਿਟੀ ਕਰੋ ਚੈੱਕ, ਕਿੰਨੀ ਸੋਹਣੀ ਆ। ਪਿਓਰ ਮੋਹਰਾ ਨਸਲ ਚ ਆ ਗਈ, ਚਾਰ ਕਵਾਲੀ ਵਾਈਟ ਆ ਗਈ ਬੂਝ ਚ, ਉਹ ਵੀ ਹੈ ਨਹੀਂ, ਸਾਰੀ ਜੈਡ ਬਲੈਕ ਹੀ ਆ ਵੀਰੇ, ਹਨਾ?
ਜੈਡ ਬਲੈਕ ਹੈ ਜੀ।
ਹਾਂਜੀ ਹਾਂਜੀ। Dhillon dairy Farm ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਚੰਗੀਆਂ ਤੋਂ ਚੰਗੀਆਂ ਆਪਾਂ ਝੋਟੀਆਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਤੇ ਦੱਸਿਓ ਵੀਰੇ ਕਿਵੇਂ ਆਪਣਾ ਕੰਮਕਾਰ, ਪੂਰੇ ਵਧੀਆ ਆਪਾਂ ਪਸ਼ੂ ਲੈ ਕੇ ਤੁਹਾਡੀ ਖਾਤਰ ਆਉਂਦੇ ਰਵਾਂਗੇ। ਪੂਰੀ ਵਧੀਆ ਝੋਟੀ ਆ। ਆਹ ਦੇਖ ਲਓ ਜੀ ਧਾਰਾਂ, ਇੱਕ ਨੰਬਰ। ਸੀਲ ਸੂਲ ਪੂਰੀ ਆ ਨਾ ਵੀਰੇ?
ਬਾਈ ਹੈਲਥ ਮੈਂ ਨਾ ਯਾਰ ਪੈਰ ਵੀ ਨਹੀਂ ਪੜਦੀ ਇਹ, ਬਸ ਮਾੜੇ ਉੱਪਰ ਐ ਕਰਦੀ, ਹੋਰ ਕੁਝ ਨਹੀਂ।
ਇੱਕ ਨੰਬਰ ਆ। ਉਹ ਤਾਂ ਵੀਰੇ ਐਂ ਫਿਰ ਜਦੋਂ ਆਪਾਂ ਦੂਜੇ ਘਰੇ ਕੋਈ ਆਉਂਦਾ ਜਦੋਂ ਕੋਈ। ਦੁੱਧ ਵੀਰੇ ਸਾਢੇ ਚਾਰ ਕਿਲੋ ਡੰਗ ਦਾ ਇਹ ਥੱਲੇ ਹੈਗਾ, ਕਰ ਲਿਓ ਬਾਈ ਨਾਲ ਸੰਪਰਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।